ਨਾਲ 2014 ਚ ਉਹਨੂੰ ਨਾਮਰ ਬਣਾਇਆ ਗਿਆ ਸੇਬੀ ਦਾ ਔਰ ਉਸ ਤੋਂ 3 ਸਾਲ ਬਾਅਦ ਚੇਅਰਮੈਨ ਸੇਬੀ ਬਣਾ ਦਿੱਤੀ ਗਈ ਔਰ ਚੇਅਰਮੈਨ ਸੇਬੀ ਅਡਾਨੀ ਦੀ এমਪਲੋਏ ਹੈ ਸ਼ੇਅਰ ਕੰਪਨੀ ਦੀ ਹੋਲਡਰ ਹੈ ਪਰ ਫੈਕਟ ਆਫ ਮਿਸਟਰਸ ਹੈ ਇਸ ਕੱਤੇ ਸੁਰਾ ਮੰਗਦੇ ਜੁਆਇੰਟ ਪਾਰਲੀਮੈਂਟ ਕਮੇਟੀ ਮੰਗੇ 1 ਕਰੋੜ ਰੁਪਏ 3 ਲੱਖ ਰੁਪਏ ਦਾ ਆਨ ਲੋਕਾਂ ਨੂੰ ਨੁਕਸਾਨ ਹੋਇਆ ਹੈ ਕਈ ਕੰਪਨੀਆਂ ਜਿਹਨੂੰ ਇਨਵੈਸਟ ਕਰਦੀਆਂ ਉਦੋਂ ਜਨਤਾ ਵੇਖਦੀ ਜੀ ਸ਼ੇਅਰ ਮਾਰਕੀਟ ਉੱਤੇ ਜਾ ਰਹੀ ਹੈ ਜਦੋਂ ਸ਼ੇਅਰ ਮਾਰਕੀਟ ਉੱਤੇ ਜਾਂਦੀ ਹੈ ਫਿਰ ਆਮ ਲੋਕ ਪੈਸਾ ਇਨਵੈਸਟ ਕਰਦੇ 3 ਲੱਖ ਕਰੋੜ ਰੁਪਏ ਦਾ ਨੁਕਸਾਨ ਹੋਇਆ ਸੀ 59% ਜਿਹੜਾ ਸ਼ੇਅਰ ਡਾਊਨ ਹੋਇਆ ਸੀ ਉਹ ਜਨਤਾ ਦਾ ਪੈਸਾ ਹੈ ਤੋ ਇਹ ਕਰਕੇ منی ਲਾਂਡਰੀ ਦਾ ਜੀਡੀ ਦਾ ਕੰਮ ਕਰ ਘੇਰਨਾ ਹੈ ਤੇ ਖਬਰਨ ਨੂੰ ਅਸੀਂ ਬੱਸ ਕਰ ਦੇਣਾ ਹੈ ਇਸ ਕਰਕੇ ਅੱਜ ਸਿਰ ਕੋਡ ਨੂੰ ਆਧਾਰ ਹੀ ਦੱਸਿਆ ਜਾ ਰਿਹਾ ਹੈ ਸੇਬੀ ਕਹਿੰਦੀ ਹੈ ਆਧਾਰ ਹੀ ਨਾ ਬੇਬੁਨਿਆਦ ਸੇਬੀ ਕੋਣ ਹੈ ਸੇਬੀ ਚੋਰ ਹੈ ਐਸੇ ਵੀ ਅਡਾਨੀ ਦੀ EMPLOYE ਹੈ ਜਿਹੜੀ ਚੇਅਰਮੈਨ ਦੇ ਖੁਦ ਸ਼ੇਅਰ ਜਿਹੜੇ ਹੈ ਉਹ ਸ਼ੈਲ ਕੰਪਨੀ ਦੇ ਹੋਣ ਕਿ ਜਿਹੜੀ ਚੇਅਰਮੈਨ ਖੁਦ ਇਨਵੋਲਡ ਹੋਏ ਇੱਕ ਕਨਫਲਿਕਟ ਆਫ ਇੰਟਰਸਟ ਹੈ ਔਰ ਚੇਅਰਮੈਨ ਦੀ ਇੱਕ ਕੰਪਨੀ ਹੈ ਮੈਂ ਦੱਸੂਗਾ ਜਿਹੜੀ ਸਿੰਗਾਪੁਰ ਚ ਲਾਂਚ ਹੋਈ ਹੈ ਜਿਹੜੀਆਂ ਫਾਈਨੈਂਸ਼ੀਅਲੀ ਕਿਸੇ ਪ੍ਰਕਾਰ ਦੀ ਕੋਈ ਵੀ ਰਿਪੋਰਟ ਦੇਣ ਤੋਂ ਸਿੰਗਾਪੁਰ ਗਵਰਨਮੈਂਟ ਨੇ ਇਨਕਾਰ ਕਰਤਾ ਜਿਹਦੇ ਕਿ 99% ਸੇਬੀ ਦੀ ਓਨਰ ਜਿਹੜੀ ਪੁੱਛਿਆ ਪੂਰਾ ਪੂਰਾ ਹਿੱਸਾ ਓਨਰ ਹੈ ਤੋ ਇਹ ਕਨਫਲਿਕਟ ਦਫਤਰ ਵਿੱਚ ਹੈ ਇੱਕ ਤੁਸੀਂ ਸੱਜੀ ਦੀ ਜਿਹੜਾ ਬੰਦਾ ਖੁਦ ਰੈਗੂਲੇਟਰੀਜ਼ ਕਰ ਰਿਹਾ ਉਸੇ ਵੀ ਤਾਂ ਚੇਅਰਮੈਨ ਕਿਵੇਂ ਹੋ ਸਕਦਾ ਤੋ ਇਹ ਕਰਕੇ ਸਾਡਾ ਕਰਨਾ ਹੈ ਕਿ ਆਮ ਜਨਤਾ ਨਾਲ ਦੇਸ਼ ਦੇ ਲੋਕਾਂ ਨਾਲ ਪੰਜਾਬ ਦੇ ਲੋਕਾਂ ਨਾਲ ਜਿਹੜੇ ਸ਼ੇਅਰ ਮਾਰਕੀਟ ਚ ਇਨਵੋਲਡ ਹੈ ਜਿਹੜੇ ਆਪਦੀ ਕਮਾਈ ਦਾ ਪੈਸਾ ਥੋੜਾ ਥੋੜਾ ਜੋੜ ਕੇ ਸ਼ੇਅਰਸ ਦੇ ਵਿੱਚ ਲਾਉਂਦੇ ਇਹ ਉਹਨਾਂ ਨਾਲ ਤਾਂ ਹੀ ਜਾਂਦੇ ਨੇ ਕਿ ਇਹ ਤਾਂ ਔਰ ਅਸੀਂ ਇਹਨਾਂ ਇਨਕੁਆਰੀ ਮੰਗਦੇ ਹਾਂ ਅਸੀਂ ਜਾਣੇ ਕਿ ਟੀਡੀ ਮਨੀ ਲਾਂਡਰੀਂਗ ਦੇ ਤਹਿਤ ਉਹਨਾਂ ਦੇ ਫਰਮਾਂ ਦੇ ਵਿੱਚ ਕਾਰੀ ਕਰੇ ਨਹੀਂ ਜੁਆਇੰਟ ਪਾਰਲੀਮੈਂਟਰੀ ਕਮੇਟੀ ਇਹਦਾ ਇਹ ਬਣਨੀ ਚਾਹੀਦੀ ਹੈ ਸਾਡੀ ਮੰਗ ਹੈ ਰਾਹੁਲ ਰਾਹੀਂ ਕਹਿੰਦੇ ਸੋ ਇੱਕ ਪਾਸੇ ਅੰਤਰਰਾਸ਼ਟਰੀ ਬਾਜ਼ਾਰ ਕਲਾਸ